ਭਾਰਤੀ ਜਨਤਾ ਪਾਰਟੀ ਦੀ ਹਿਮਾਚਲ ਪ੍ਰਦੇਸ਼ ਦੀ ਲੋਕ ਸਭਾ ਸੀਟ ਮੰਡੀ ਤੋਂ ਚੁਣੀ ਗਈ ਐਮਪੀ ਕੰਗਣਾ ਰਣੌਤ ਨੂੰ ਸੁਪਰੀਮ ਕੋਰਟ 'ਚੋਂ ਇੱਕ ਵੱਡਾ ਝਟਕਾ ਮਿਲਿਆ। ਕੰਗਣਾ ਰਣੌਤ ਦੀ ਉਹ ਪਟੀਸ਼ਨ ਸੁਪਰੀਮ ਕੋਰਟ ਨੇ ਸੁਣਨ ਤੋਂ ਨਾ ਕਰ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਡੈਫਾਮੇਸ਼ਨ ਕੇਸ ਨੂੰ ਲੈ ਕੇ ਅਰਜ਼ੀ ਪਾਈ ਸੀ ਕਿ ਉਹ ਮਾਨਹਾਨੀ ਦਾ ਕੇਸ ਜਿਹੜਾ ਵਾ ਉਹ ਰੱਦ ਕੀਤਾ ਜਾਵੇ। ਅਸਲ ਦੇ ਵਿੱਚ ਬਠਿੰਡਾ ਦੀ ਇੱਕ ਬਜ਼ੁਰਗ ਬੇਬੇ ਵੱਲੋਂ ਕੰਗਣਾ ਰਣੌਤ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕੀਤਾ ਗਿਆ ਸੀ। ਪਹਿਲਾਂ ਬਠਿੰਡਾ ਦੇ ਵਿੱਚ ਤੇਰਾਂ ਮਹੀਨੇ ਕੇਸ ਚੱਲਿਆ, ਫਿਰ ਕੰਗਣਾ ਰਣੌਤ ਨੂੰ ਨੋਟਿਸ ਜਾਰੀ ਹੋ ਗਿਆ। ਉਸ ਤੋਂ ਬਾਅਦ ਕੰਗਣਾ ਰਣੌਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ, ਉੱਥੋਂ ਵੀ ਰਿਲੀਫ ਨਹੀਂ ਮਿਲਦੀ ਤੇ ਫਿਰ ਕੰਗਣਾ ਰਣੌਤ ਸੁਪਰੀਮ ਕੋਰਟ ਜਾਂਦੀ ਹੈ ਤੇ ਸੁਪਰੀਮ ਕੋਰਟ 'ਚ ਵੀ ਉਹਨੂੰ ਵੱਡਾ ਝਟਕਾ ਮਿਲ ਜਾਂਦਾ। ਸੁਪਰੀਮ ਕੋਰਟ ਨੇ ਆਪਣੀ ਟਿੱਪਣੀ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਜਿਹੜਾ ਟਵੀਟ ਕੀਤਾ ਸੀ ਪੰਜਾਬ ਦੀਆਂ ਜਾਂ ਦੇਸ਼ ਦੀਆਂ ਔਰਤਾਂ ਨੂੰ ਲੈ ਕੇ ਸੌ ਸੌ ਦਿਹਾੜੀ ਰੁਪਈਏ ਦਾ ਕਿਹਾ ਸੀ ਤੁਸੀਂ ਕਿ ਉਪਲਬਧ ਆ, ਉਹ ਟਵੀਟ ਤੇ ਰੀਟਵੀਟ ਨਹੀਂ ਕੀਤਾ, ਤੁਸੀਂ ਉਹਦੇ 'ਚ ਮਸਾਲਾ ਲਾਇਆ ਸੀ ਤੇ ਇਸ ਕਰਕੇ ਜਿਹੜੇ ਹੁਣ ਤੁਹਾਡੀਆਂ ਭਾਵਨਾਵਾਂ ਨੇ ਜਾਂ ਜਿਹੜੀਆਂ ਤੁਹਾਡੀਆਂ ਦਲੀਲਾਂ ਨੇ ਉਹ ਤੁਸੀਂ ਉਸੇ ਅਦਾਲਤ ਦੇ ਵਿੱਚ ਜਾ ਕੇ ਸੁਣਾਓ ਜਿੱਥੇ ਕੇਸ ਸ਼ੁਰੂ ਹੋਇਆ। ਤੇ ਜਿਸ ਕਰਕੇ ਸੁਪਰੀਮ ਕੋਰਟ ਵੱਲੋਂ ਵੀ ਕੰਗਣਾ ਰਣੌਤ ਨੂੰ ਇੱਕ ਵੱਡਾ ਝਟਕਾ। ਸੁਪਰੀਮ ਕੋਰਟ ਤੋਂ ਜਿਹੜੀ ਖਬਰ ਪਹੁੰਚੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੁਪਰੀਮ ਕੋਰਟ ਵੱਲੋਂ ਕੰਗਣਾ ਰਣੌਤ, ਜੋ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਆ, ਲੋਕ ਸਭਾ ਸੀਟ ਮੰਡੀ ਤੋਂ, ਉਹਨੂੰ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ। ਅਦਾਲਤ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਆਪਣੇ ਟਵੀਟ ਨੂੰ ਰੀਟਵੀਟ ਨਹੀਂ ਕੀਤਾ, ਬਲਕਿ ਉਹਦੇ 'ਚ ਮਸਾਲਾ ਪਾਇਆ ਹੈਗਾ। ਤੇ ਉਹਨਾਂ ਨੇ ਇੱਕ ਬਜ਼ੁਰਗ ਔਰਤ ਨੂੰ ਸੌ ਸੌ ਰੁਪਏ ਦੇ ਵਿੱਚ ਉਪਲਬਧ ਜਿਹੜੀਆਂ ਬੀਬੀਆਂ ਕਹਿ ਕੇ ਮਿਹਣਾ ਕੰਗਣਾ ਰਣੌਤ ਨੇ ਮਾਰਿਆ ਸੀ। ਹਿਮਾਚਲ ਪ੍ਰਦੇਸ਼ ਦੀ ਲੋਕ ਸਭਾ ਸੀਟ ਮੰਡੀ ਤੋਂ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਤੇ ਬਾਲੀਵੁੱਡ ਅਦਾਕਾਰਾ ਨੂੰ ਸੁਪਰੀਮ ਕੋਰਟ ਤੋਂ ਇੱਕ ਵੱਡਾ ਝਟਕਾ ਲੱਗਾ। ਕੋਰਟ ਨੇ ਉਹਨਾਂ ਦੀ ਮਾਨਹਾਨੀ ਦੀ ਸ਼ਿਕਾਇਤ ਰੱਦ ਕਰਨ ਸੰਬੰਧੀ ਪਟੀਸ਼ਨ ਵੀ ਖਾਰਜ ਕਰ ਦਿੱਤੀ। ਇਹ ਮਾਮਲਾ ਵੀਹ ਸੌ ਇੱਕੀ ਦਾ ਹੈ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ। ਉਸ ਦੌਰਾਨ ਕੰਗਣਾ ਰਣੌਤ ਨੇ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਰਹਿਣ ਵਾਲੀ ਬਜ਼ੁਰਗ ਬੇਬੇ ਮਹਿੰਦਰ ਕੌਰ ਨੂੰ ਨੂੰ ਸੌ ਸੌ ਰੁਪਏ ਲੈ ਕੇ ਧਰਨੇ ਵਿੱਚ ਸ਼ਾਮਲ ਹੋਣ ਵਾਲੀ ਔਰਤ ਨੂੰ ਲੈ ਕੇ ਉਹਨੇ ਟਵੀਟ ਕੀਤਾ ਸੀ। ਦੇ ਖਿਲਾਫ ਮਹਿੰਦਰ ਕੌਰ ਨੇ ਕੋਰਟ ਵਿੱਚ ਕੇਸ ਦਰਜ ਕਰਵਾਇਆ ਸੀ ਤੇ ਕੰਗਣਾ ਦਾ ਕਹਿਣਾ ਸੀ ਕਿ ਉਹਨੇ ਕੇਵਲ ਇੱਕ ਵਕੀਲ ਦੀ ਪੋਸਟ ਨੂੰ ਹੀ ਸਾਂਝਾ ਕੀਤਾ ਹੈ। ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਨੇ, ਯਾਨੀ ਅੱਜ, ਜਸਟਿਸ ਵਿਕਰਮਨਾਥ ਤੇ ਜਸਟਿਸ ਸੰਦੀਪ ਮਹਿਤਾ ਦੇ ਬੈਂਚ ਨੇ ਕੰਗਣਾ ਰਣੌਤ ਦੀਆਂ ਦਲੀਲਾਂ ਨੂੰ ਸੁਣਦੇ ਹੋਏ ਸੁਣਦੇ ਹੋਏ ਸਾਫ਼ ਕੀਤਾ ਕਿ ਤੁਸੀਂ ਟਵੀਟ ਨੂੰ ਕੇਵਲ ਰੀਟਵੀਟ ਨਹੀਂ ਕੀਤਾ, ਟਵੀਟ ਨੂੰ ਰੀਟਵੀਟ ਨਹੀਂ ਕਿਹਾ ਜਾ ਸਕਦਾ, ਤੁਸੀਂ ਉਸ ਵਿੱਚ ਮਸਾਲਾ ਜੋੜਿਆ ਔਰ ਇਸ ਦਾ ਕੀ ਮਤਲਬ ਆ, ਇਸ ਦੀ ਐਕਸਪਲੇਨੇਸ਼ਨ ਟਰਾਇਲ ਕੋਰਟ ਹੀ ਕਰੇਗਾ, ਇਹ ਸਫਾਈ ਤੁਸੀਂ ਉੱਥੇ ਜਾ ਕੇ ਦਿਓ। ਤੇ ਹੁਣ ਬਠਿੰਡਾ ਦੀ ਅਦਾਲਤ ਨੇ ਜਿਹੜੇ ਕੰਗਣਾ ਰਣੌਤ ਨੂੰ ਸੰਮਣ ਕੀਤਾ ਸੀ ਤੇ ਹੁਣ ਕੰਗਣਾ ਰਣੌਤ ਨੂੰ ਤਰੀਕ ਵਾਸਤੇ ਬਠਿੰਡੇ ਆਉਣਾ ਪਿਆ ਕਰੇਗਾ।
ਕੰਗਨਾ ਰਣੌਤ ਨੇ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਟਵੀਟ ਕਰਦੇ ਹੋਏ ਲਿਖਿਆ ਸੀ ਕਿ ਕਿਸਾਨ ਅੰਦੋਲਨ ਵਿੱਚ ਔਰਤਾਂ ਸੌ ਸੌ ਰੁਪਏ ਲੈ ਕੇ ਸ਼ਾਮਲ ਹੁੰਦੀਆਂ ਨੇ। ਕੰਗਨਾ ਰਣੌਤ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਪੋਸਟ ਤੇ ਕਮੈਂਟ ਵੀ ਕੀਤਾ ਸੀ। ਇਸ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਔਰਤ ਦੀ ਫੋਟੋ ਸੀ। ਇਸ ਕੰਗਨਾ ਰਣੌਤ ਨੇ ਲਿਖਿਆ ਸੀ, ਹਾ ਹਾ ਇਹ ਉਹੀ ਦਾਦੀ ਹੈ ਜਿਸ ਜਿਹਨੂੰ ਟਾਈਮ ਮੈਗਜ਼ੀਨ ਵਿੱਚ ਭਾਰਤ ਦੀ ਪਾਵਰਫੁਲ ਮਹਿਲਾ ਔਰਤ ਹੋਣ ਤੇ ਫੀਚਰ ਕੀਤਾ ਗਿਆ ਸੀ। ਉਹ ਸੌ ਰੁਪਏ ਵਿੱਚ ਉਪਲਬਧ ਹੈ। ਪਾਕਿਸਤਾਨੀ ਜਰਨਲਿਸਟ ਨੇ ਭਾਰਤ ਦੇ ਇੰਟਰਨੈਸ਼ਨਲ ਪੀਆਰ ਨੂੰ ਹਾਈਜੈਕ ਕਰ ਲਿਆ, ਜੋ ਸ਼ਰਮਿੰਦਗੀ ਭਰਿਆ ਰਸਤਾ। ਸਾਨੂੰ ਇੰਟਰਨੈਸ਼ਨਲੀ ਬੋਲਣ ਦੇ ਲਈ ਆਪਣੇ ਲੋਕਾਂ ਦੀ ਜ਼ਰੂਰਤ ਹੈ। ਮਹਿੰਦਰ ਕੌਰ ਨੇ ਕੰਗਣਾ ਦੇ ਟਵੀਟ ਤੋਂ ਬਾਅਦ ਚਾਰ ਜਨਵਰੀ ਵੀਹ ਸੌ ਇੱਕੀ ਨੂੰ ਮਾਨਹਾਨੀ ਦਾ ਕੇਸ ਦਰਜ ਕੀਤਾ ਸੀ। ਕਰੀਬ ਤੇਰਾਂ ਮਹੀਨੇ ਸੁਣਵਾਈ ਚੱਲੀ, ਜਿਸ ਤੋਂ ਬਾਅਦ ਬਠਿੰਡਾ ਦੀ ਅਦਾਲਤ ਨੇ ਕੰਗਣਾ ਰਣੌਤ ਨੂੰ ਸੰਮਨ ਜਾਰੀ ਕਰਦੇ ਹੋਏ ਅਦਾਲਤ ਦੇ ਵਿੱਚ ਪੇਸ਼ ਹੋਣ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਸੀ। ਇਸ ਤੋਂ ਬਾਅਦ ਕੰਗਣਾ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਰਾਹਤ ਪਟੀਸ਼ਨ ਦਾਇਰ ਕੀਤੀ ਸੀ, ਜਿਸ ਨੂੰ ਹਾਈ ਕੋਰਟ ਨੇ ਖਾਰਜ ਕਰ ਦਿੱਤਾ ਤੇ ਉਸ ਤੋਂ ਬਾਅਦ ਕੰਗਣਾ ਰਣੌਤ ਸੁਪਰੀਮ ਕੋਰਟ ਪੁੱਜਦੀ ਆ, ਉੱਥੋਂ ਵੀ ਉਹਨੂੰ ਝਟਕਾ ਮਿਲ ਜਾਂਦਾ। ਕੰਗਣਾ ਰਣੌਤ ਚਾਹੇ ਫਿਲਮੀ ਅਦਾਕਾਰ ਦੇ ਤੌਰ ਤੇ, ਚਾਹੇ ਉਹ ਮੈਂਬਰ ਪਾਰਲੀਮੈਂਟ ਦੇ ਤੌਰ ਤੇ, ਉਹਨੇ ਬਹੁਤ ਸਾਰੇ ਅਜਿਹੇ ਵਿਵਾਦਤ ਬਿਆਨ ਦਿੱਤੇ ਨੇ। ਉਹਦੇ 'ਚ ਇਹਨਾਂ ਇਹ ਵੀ ਕਿਹਾ ਸੀ ਕਿ ਪੰਜਾਬ ਵਿੱਚ ਕਿਸਾਨ ਅੰਦੋਲਨ ਦੇ ਨਾਮ ਤੇ ਉਗਰਵਾਦੀਆਂ ਨੇ ਹਿੰਸਾ ਫੈਲਾਈ ਆ। ਉਹਨੇ ਇਹ ਵੀ ਕਿਹਾ ਸੀ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਰੇਪ ਅਤੇ ਹੱਤਿਆਵਾਂ ਹੋ ਰਹੀਆਂ ਨੇ। ਕੰਗਣਾ ਰਣੌਤ ਨੇ ਵੀ ਕਿਹਾ ਸੀ ਕਿ ਕਿਸਾਨਾਂ ਦੀ ਅੰਦੋਲਨ ਦੇ ਵਿੱਚ ਔਰਤਾਂ ਸੌ ਸੌ ਰੁਪਈਏ ਦਿਹਾੜੀ ਲੈ ਕੇ ਸ਼ਾਮਲ ਹੁੰਦੀਆਂ ਨੇ। ਉਹਨੇ ਇਹ ਵੀ ਕਿਹਾ ਸੀ ਕਿ ਕਿਸਾਨਾਂ ਦੇ ਅੰਦੋਲਨ ਤੇ ਅਜਿਹੇ ਅੰਦੋਲਨ ਭਾਰਤ ਨੂੰ ਕਮਜ਼ੋਰ ਕਰ ਰਹੇ ਨੇ। ਕੰਗਨਾ ਰਣੌਤ ਨੇ ਇੱਕ ਟੀਵੀ ਪ੍ਰੋਗਰਾਮ 'ਚ ਇਹ ਵੀ ਕਿਹਾ ਸੀ ਕਿ ਭਾਰਤ ਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੀ ਆਜ਼ਾਦੀ ਆ ਉਹ ਭਿਖਾਰੀ ਦੇ ਰੂਪ ਵਿੱਚ ਮਿਲੀ ਸੀ, ਅਸਲੀ ਆਜ਼ਾਦੀ ਵੀਹ ਸੌ ਚੌਦਾਂ ਵਿੱਚ ਮਿਲੀ ਸੀ। ਕੰਗਨਾ ਰਣੌਤ ਨੇ ਵੀ ਕਿਹਾ ਸੀ ਕਿ ਰਾਹੁਲ ਗਾਂਧੀ ਤੇ ਵਿਕਰਮਾਦਿੱਤਿਆ ਇੱਕ ਛੋਟਾ ਪੱਪੂ, ਇੱਕ ਵੱਡਾ ਪੱਪੂ ਆ। ਕੰਗਨਾ ਰਣੌਤ ਨੇ ਇਹ ਵੀ ਕਿਹਾ ਸੀ ਕਿ ਮੈਨੂੰ ਪਤਾ ਹੈ ਕਿ ਇਹ ਵਿਵਾਦਪੂਰਨ ਹੈ, ਪਰ ਜਿਹੜੇ ਨੇ ਖੇਤੀ ਕਾਨੂੰਨ ਜਿਹੜੇ ਨੇ ਭਾਰਤ ਨੂੰ ਸਰਕਾਰ ਨੂੰ ਲਾਗੂ ਕਰਨੇ ਚਾਹੀਦੇ ਨੇ, ਵਾਪਸ ਨਹੀਂ ਲੈਣੇ ਚਾਹੀਦੇ। ਉਹਨੇ ਵੀ ਕਿਹਾ ਸੀ ਕਿ ਰਾਹੁਲ ਗਾਂਧੀ ਜਿਸ ਤਰ੍ਹਾਂ ਗੱਲਾਂ ਕਰਦੇ ਨੇ ਉਹਨਾਂ ਦਾ ਟੈਸਟ ਹੋਣਾ ਚਾਹੀਦਾ ਕਿ ਕੀ ਉਹ ਕੋਈ ਡਰੱਗ ਲੈਂਦੇ ਨੇ। ਕੰਗਨਾ ਰਣੌਤ ਨੇ ਅਭਿਨੇਤਰੀ ਐਕਟਰ ਤਾਪਸੀ ਪੰਨੂ ਅਤੇ ਸਵਾਰਾ ਭਾਸਕਰ ਨੂੰ ਵੀ ਕੰਗਣਾ ਨੇ ਬੀ ਗ੍ਰੇਡ ਦੱਸਿਆ ਸੀ ਤੇ ਪ੍ਰਧਾਨ ਮੰਤਰੀ narendra modi ਨੂੰ ਭਗਵਾਨ ਰਾਮ ਦਾ ਅਵਤਾਰ ਦੱਸਿਆ। ਅਜਿਹੇ ਇਹਦੇ ਬਹੁਤ ਸਾਰੇ ਬਿਆਨ ਨੇ, ਪਰ ਜਿਹੜਾ ਪੰਜਾਬ ਦੀਆਂ ਔਰਤਾਂ ਖਾਸ ਕਰਕੇ ਬੇਬੇ ਮਹਿੰਦਰ ਕੌਰ ਨੂੰ ਲੈ ਕੇ ਕੀਤਾ ਸੀ ਤੇ ਬੇਬੇ ਮਹਿੰਦਰ ਕੌਰ ਨੇ ਫਿਰ ਕੰਗਨਾ ਰਣੌਤ ਨੂੰ ਸਬਕ ਸਿਖਾਉਣ ਵਾਸਤੇ ਇਹ ਤਹੱਈਆ ਕਰ ਲਿਆ ਸੀ। ਬਠਿੰਡਾ ਕੋਰਟ ਦੇ ਵਿੱਚ ਉਹਦੇ ਖਿਲਾਫ ਮਾਨਹਾਨੀ ਕੇਸ ਦਰਜ ਕੀਤਾ ਗਿਆ। ਤੇਰਾਂ ਮਹੀਨੇ ਦੀ ਸੁਣਵਾਈ ਚੱਲੀ, ਫਿਰ ਜ਼ਿਲ੍ਹਾ ਅਦਾਲਤ ਨੇ ਕੰਗਨਾ ਰਣੌਤ ਨੂੰ ਤਲਬ ਕਰ ਲਿਆ। ਉਸ ਨੂੰ ਜਿਹੜਾ ਤਲਬ ਕੀਤਾ ਗਿਆ ਸੀ ਉਹਨੂੰ ਚੈਲੰਜ ਕੀਤਾ ਗਿਆ। ਕੰਗਨਾ ਰਣੌਤ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਉੱਥੋਂ ਵੀ ਉਹਨੂੰ ਕੋਈ ਰਾਹਤ ਨਹੀਂ ਮਿਲੀ, ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਉੱਥੋਂ ਵੀ ਉਹਨੂੰ ਰਾਹਤ ਨਹੀਂ ਮਿਲੀ।
ਕੰਗਣਾ ਦੇ ਟਵੀਟ ਤੋਂ ਬਾਅਦ ਜਦੋਂ ਮਾਮਲੇ ਨੇ ਕਾਫੀ ਹਵਾ ਫੜ ਲਈ ਹੈ ਤਾਂ ਬਜ਼ੁਰਗ ਬੇਬੇ ਨੇ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦਿੱਤੀ। ਬਠਿੰਡਾ ਦੇ ਬਹਾਦਰਗੜ੍ਹ ਦੇ ਰਹਿਣ ਵਾਲੀ ਜਿਹੜੀ ਬਜ਼ੁਰਗ, ਜਿਨ੍ਹਾਂ ਦੀ ਉਮਰ ਇਸ ਟਾਈਮ ਅੱਸੀ ਸਾਲ ਆ, ਮਹਿੰਦਰ ਕੌਰ ਨੇ ਕਿਹਾ ਸੀ ਕਿ ਕੰਗਣਾ ਨੂੰ ਕੀ ਪਤਾ ਕਿ ਖੇਤੀ ਕੀ ਹੁੰਦੀ ਆ। ਕਹਿੰਦੇ ਉਹ ਤੇ ਕਮਲੀ ਕੁੜੀ ਆ। ਉਹਨੇ ਕਿਹਾ ਜੋ ਵੀ ਉਸਨੇ ਕਿਹਾ ਉਸ ਨੂੰ ਲਾਹਨਤ ਆ। ਕੰਗਣਾ ਨੂੰ ਕੀ ਪਤਾ ਕਿ ਕਿਸਾਨ ਦੀ ਕਮਾਈ ਕਰਨੀ ਕਿੰਨੀ ਔਖੀ ਹੁੰਦੀ ਆ। ਜਦੋਂ ਪਸੀਨਾ, ਮੁੜਕਾ ਅਤੇ ਖੂਨ ਗਰਮ ਹੁੰਦਾ ਤਦੋਂ ਹੀ ਜਿਹੜਾ ਵਾ ਪੈਸਾ ਬਣਦਾ। ਕਿਸਾਨਾਂ ਜਾਂ ਕਿਸਾਨੀ ਤੋਂ ਪੈਸੇ ਕਮਾਉਣਾ ਬਹੁਤ ਮੁਸ਼ਕਲ ਆ ਤੇ ਕੰਗਣਾ ਨੇ ਮੇਰੇ ਤੇ ਬਹੁਤ ਗਲਤ ਜਿਹੜੀ ਆ ਤੋਹਮਤ ਲਾਈ ਆ। ਮਹਿੰਦਰ ਕੌਰ ਨੇ ਇਹ ਕਿਹਾ ਸੀ ਕਿ ਉਹਨਾਂ ਦੇ ਤੇ ਘਰ ਦੇ ਕੰਮ ਹੀ ਇੰਨੇ ਜ਼ਿਆਦਾ ਨੇ ਖੇਤਾਂ ਦੇ ਵਿੱਚ ਤੇ ਉਹ ਫਿਰ ਸੌ ਰੁਪਈਆ ਲੈ ਕੇ ਦਿਹਾੜੀ ਤੇ ਕਿਉਂ ਜਾਊਗੀ। ਇਹ ਕੰਗਣਾ ਦਾ ਬਹੁਤ ਹੀ ਮਾੜਾ ਬਿਆਨ ਆ। ਉਹਨਾਂ ਮੁਤਾਬਕ ਕੰਗਣਾ ਨੇ ਜੋ ਵੀ ਕੁਝ ਕੀਤਾ ਉਹ ਗਲਤ ਗੱਲ ਸੀ। ਉਹਨਾਂ ਕਿਹਾ ਕਿ ਕੰਗਣਾ ਨੂੰ ਉਹਨਾਂ ਨੇ ਗੁਰਬਾਣੀ ਦਾ ਪਾਠ ਵੀ ਚੇਤੇ ਕਰਾਇਆ ਕਿ ਹਦਾਇਤ ਵੀ ਦਿੱਤੀ ਸੀ ਕਿ ਭਵਿੱਖ ਵਿੱਚ ਕਿਸੇ ਦੇ ਬਾਰੇ ਵੀ ਗਲਤ ਬੋਲਣਾ ਨਹੀਂ ਚਾਹੀਦਾ। ਫਿਰ ਗੱਲ ਦੋ ਹਜ਼ਾਰ ਚੌਵੀ ਦੀ ਆ ਜਾਂਦੀ, ਜੂਨ ਮਹੀਨੇ ਦੀ, ਜਦੋਂ ਇਹ ਲੋਕ ਸਭਾ ਮੈਂਬਰ ਬਣ ਜਾਂਦੇ ਨੇ ਤੇ ਜਿੱਤਣ ਤੋਂ ਬਾਅਦ ਕੰਗਣਾ ਨੇ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਵਾਸਤੇ ਫਲਾਈਟ ਫੜਨੀ ਸੀ। ਗੱਲ ਛੇ ਜੂਨ ਦੀ ਆ। ਚੰਡੀਗੜ੍ਹ ਏਅਰਪੋਰਟ ਤੇ ਸੀ I S F ਦੀ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਦੇ ਨਾਲ ਬਹਿਸ ਹੋ ਜਾਂਦੀ ਤੇ ਇਸ ਦੌਰਾਨ ਕੁਲਵਿੰਦਰ ਕੌਰ ਕੰਗਣਾ ਰਣੌਤ ਦੇ ਇੱਕ ਥੱਪੜ ਜੜ ਦਿੰਦੀ ਆ। ਇਸ ਸੀ I S F the constable ਨੇ ਥੱਪੜ ਮਾਰਨ ਦਾ ਕਾਰਨ ਇਹ ਵੀ ਦੱਸਿਆ ਸੀ ਕਿ ਕਿ ਕੰਗਣਾ ਰਣੌਤ ਨੇ ਪੰਜਾਬ ਦੀਆਂ ਕਿਸਾਨ ਬੀਬੀਆਂ ਨੂੰ ਸੌ ਸੌ ਰੁਪਈਏ ਵਾਲੀਆਂ ਧਰਨੇ ਵਾਲੀਆਂ ਬੀਬੀਆਂ ਦੱਸਿਆ ਸੀ ਤੇ ਉਹਨੇ ਕਿਹਾ ਕਿ ਜਦੋਂ ਧਰਨਾ ਦਿੱਤਾ ਜਾ ਰਿਹਾ ਸੀ ਤੇ ਮੇਰੀ ਮਾਂ ਵੀ ਉਸੇ ਧਰਨੇ ਦੇ ਵਿੱਚ ਬੈਠੀ ਸੀ ਤੇ ਚਾਹੇ ਇਸ ਮਹਿਲਾ ਕਾਂਸਟੇਬਲ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਸੀ, ਕਿਉਂਕਿ ਮਾਮਲੇ ਦੀ ਜਿਸ ਡੀ ਐਸ ਪੀ ਨੇ ਅਗਵਾ ਜਾਂਚ ਕੀਤੀ ਸੀ ਉਹਦੇ 'ਚ ਉਹਨੇ ਕਿਹਾ ਸੀ ਕਿ ਕੰਗਣਾ ਨੇ ਇਸ ਬਾਰੇ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ। ਹਾਲਾਂਕਿ ਉਸ ਕਾਂਸਟੇਬਲ ਦਾ ਫਿਰ ਤਬਾਦਲਾ ਕਰਨਾਟਕਾ ਦੇ ਵਿਖੇ ਵਿਖੇ ਕਰ ਦਿੱਤਾ ਗਿਆ ਸੀ, ਪਰ ਕੰਗਣਾ ਰਣੌਤ ਉਦੋਂ ਵੀ ਚਰਚਾ ਵਿੱਚ ਆਈ ਸੀ ਕਿ ਜਦੋਂ ਇੱਕ ਲੇਡੀ ਕਾਂਸਟੇਬਲ ਨਾਲ ਬਹਿਸ ਹੋਈ, ਗੱਲ ਇੱਥੋਂ ਤੱਕ ਵਿਗੜ ਗਈ ਤੇ ਉਹਦੇ ਥੱਪੜ ਜਿਹੜਾ ਵਾ ਜੜ ਦਿੱਤਾ ਗਿਆ ਗਾ, ਕਿਉਂਕਿ ਉਸ ਕਾਂਸਟੇਬਲ ਦਾ ਇਹ ਮੰਨਣਾ ਸੀ ਕਿ ਜਦੋਂ ਕੰਗਣਾ ਨੇ ਸਾਡੀਆਂ ਬੀਬੀਆਂ ਬਾਰੇ ਗਲਤ ਬੋਲਿਆ ਤੇ ਉਸ ਧਰਨੇ ਦੇ ਵਿੱਚ ਮੇਰੀ ਵੀ ਜਿਹੜੀ ਆ ਮਾਂ ਹਾਜ਼ਰ ਸੀ। ਤੇ ਹੁਣ ਕੰਗਣਾ ਰਣੌਤ ਨੂੰ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪਊਗਾ। ਉਹਨੂੰ ਦੇਸ਼ ਦੀ ਕਿਸੇ ਵੀ ਅਦਾਲਤ ਤੋਂ ਜਿਹੜੀ ਆ ਰਾਹਤ ਨਹੀਂ ਮਿਲੀ, ਡਿਸਟ੍ਰਿਕਟ ਕੋਰਟ ਤੋਂ ਝਟਕਾ, ਹਾਈ ਕੋਰਟ ਤੋਂ ਝਟਕਾ, ਦੇਸ਼ ਦੀ ਸਰਵਉੱਚ ਅਦਾਲਤ ਤੋਂ ਝਟਕਾ। ਇਸ ਕਰਕੇ ਹੁਣ ਬਠਿੰਡੇ ਉਹਨੂੰ ਆ ਕੇ ਤਰੀਕਾਂ ਭੁਗਤਣੀਆਂ ਪੈਣਗੀਆਂ, ਕਿਉਂਕਿ ਸੁਪਰੀਮ ਕੋਰਟ ਨੇ ਵੀ ਇਹ ਕਹਿ ਦਿੱਤਾ ਕਿ ਜਿਹੜਾ ਤੁਸੀਂ ਟਵੀਟ ਕੀਤਾ ਉਹ ਟਵੀਟ ਨੂੰ ਤੁਸੀਂ ਰੀਟਵੀਟ ਨਹੀਂ ਕੀਤਾ, ਬਲਕਿ ਉਹਦੇ 'ਚ ਮਸਾਲਾ ਲਾ ਕੇ ਜਿਹੜਾ ਵਾ ਲੋਕਾਂ ਦੇ ਜਿਹੜੇ ਆ ਦਿਲ ਦੁਖਾਏ ਨੇ। ਤੇ ਹੁਣ ਉਹਨਾਂ ਕਿਹਾ ਕਿ ਜਿਹੜੀਆਂ ਵੀ ਤੁਹਾਡੀਆਂ ਦਲੀਲਾਂ ਵਾ ਉਹ ਦਲੀਲਾਂ ਤੁਹਾਨੂੰ ਉਸੇ ਅਦਾਲਤ ਦੇ ਵਿੱਚ ਜਾ ਕੇ ਦੱਸਣੀਆਂ ਚਾਹੀਦੀਆਂ ਜਿੱਥੇ ਤੁਹਾਡੇ ਖਿਲਾਫ ਕੇਸ ਚੱਲਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।